ਅੱਜ ਦਾ ਜੋ ਵਿਸ਼ੇਸ਼ ਦਿਨ ਹੈ ਜਾਂ ਅੱਜ ਦੀ ਇਹ ਪ੍ਰਾਰਥਨਾ ਸਭਾ ਦਸ਼ਮ ਪਿਤਾ ਦੇ ਚਾਰੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੈ। ਅੱਜ ਦਾ ਦਿਨ ਲੋਕ ਇੱਕ ਵਿਦੇਸ਼ੀ ਤਿਉਹਾਰ ਮਨਾ ਰਹੇ ਨੇ, ਸਾਡਾ ਕਲਚਰ ਨਹੀਂ ਹੈ। ਮੈਂ ਕਿਸੇ ਧਰਮ ਦਾ ਵਿਰੋਧ ਨਹੀਂ ਕਰਦਾ, ਪਰ ਮੈਂ ਆਪਣੇ ਪਰਿਵਾਰ ਨੂੰ ਆਪਣੇ ਧਰਮ ਬਾਰੇ ਵੀ ਜਾਣੂ ਕਰਾਉਣਾ ਚਾਹਾਂਗਾ। ਜੇਕਰ ਅੱਜ ਸਨਾਤਨ ਧਰਮ ਜਾਂ ਮੰਦਰ ਜਾਂ ਗੁਰਦੁਆਰੇ ਨੇ, ਉਹ ਸਿਰਫ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਰਕੇ ਹੈ, ਜਿਨ੍ਹਾਂ ਨੇ ਧਰਮ ਪਿੱਛੇ ਪਹਿਲਾਂ ਤਾਂ ਆਪਣਾ ਬਾਪ ਵਾਰਿਆ। ਇੱਕ ਗੱਲ ਯਾਦ ਰੱਖਣਾ, ਹਿੰਦੂ ਸਿੱਖ ਏਕਤਾ ਕਿੱਥੋਂ ਚੱਲਦੀ ਆ ਰਹੀ? ਜਦੋਂ ਗੁਰੂ ਤੇਗ ਬਹਾਦਰ ਜੀ ਕੋਲ ਕਸ਼ਮੀਰੀ ਪੰਡਤ ਗਏ, ਕਸ਼ਮੀਰੀ ਬ੍ਰਾਹਮਣਾਂ ਨੇ ਗੁਰੂ ਸਾਹਿਬ ਕੋਲ ਜਾ ਕੇ ਅਰਦਾਸ ਕੀਤੀ ਔਰ ਅਰਦਾਸ ਵਿੱਚ ਤਿਲਕ ਤੇ ਜਨੇਊ ਦੀ ਰੱਖਿਆ ਵਾਸਤੇ ਆਗ੍ਰਹਿ ਕੀਤਾ। ਦਸਮ ਪਿਤਾ ਬੜੀ ਛੋਟੀ ਉਮਰ ਸਨ। ਕਿਸੇ ਵੀ ਵੱਡੇ ਧਰਮ ਨੂੰ ਬਚਾਉਣ ਲਈ ਵੱਡਾ ਬਲੀਦਾਨ ਦੇਣਾ ਪੈਂਦਾ। ਦੇਖੋ, ਬਲੀਦਾਨ ਗੁਰੂ ਤੇਗ ਬਹਾਦਰ ਜੀ ਦਾ ਸੀਸਗੰਜ ਸਾਹਿਬ ਦੇ ਵਿੱਚ ਚਾਂਦਨੀ ਚੌਂਕ 'ਚ ਜਦੋਂ ਸੀਸ ਦਾ ਦਾਨ ਦਿੱਤਾ ਗਿਆ, ਸ਼ੁਰੂਆਤ ਉੱਥੇ ਹੁੰਦੀ ਹੈ ਹਿੰਦੂ ਸਿੱਖ ਏਕਤਾ। ਉਸ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਧਰਮ ਵਾਸਤੇ ਆਪਣੇ ਚਾਰੇ ਪੁੱਤ ਵਾਰ ਦਿੱਤੇ, ਦੋ ਪੁੱਤ ਵੱਡੇ ਸਾਹਿਬਜ਼ਾਦੇ ਜੰਗ ਵਿੱਚ, ਮੁਗਲਾਂ ਦਾ ਇੰਨਾ ਅਤਿਆਚਾਰ ਸੀ ਆਪਣੇ ਦੇਸ਼ ਦੇ ਉੱਪਰ, ਉਹਨਾਂ ਦਾ ਵੱਸ ਚੱਲਦਾ ਅੱਜ ਇੱਕ ਵੀ ਮੰਦਰ ਨਾ ਹੁੰਦਾ। ਤੁਸੀਂ ਮਨ 'ਚ ਸੋਚ ਕੇ ਦੇਖੋ, ਤੁਸੀਂ ਆਪਣੇ ਬੱਚਿਆਂ ਨੂੰ ਕਿੰਨਾ ਪ੍ਰੇਮ ਕਰਦੇ ਹੋ, ਕਿੱਡਾ ਵੱਡਾ ਜਿਗਰਾ ਹੋਏਗਾ ਗੁਰੂ ਸਾਹਿਬ ਦਾ, ਜਿਨ੍ਹਾਂ ਨੇ ਆਪਣੇ ਚਾਰੇ ਸਾਹਿਬਜ਼ਾਦਿਆਂ ਨੂੰ, ਪਹਿਲਾਂ ਪਿਤਾ, ਫਿਰ ਚਾਰੇ ਸਾਹਿਬਜ਼ਾਦੇ, ਫਿਰ ਮਾਤਾ, ਧਰਮ ਦੀ ਰੱਖਿਆ ਲਈ। ਅੱਜ ਅਸੀਂ ਕੀ ਕਰ ਰਹੇ ਹਾਂ? ਆਪਣੇ ਬੱਚਿਆਂ ਨੂੰ ਟੋਪੀਆਂ ਪਾ ਕੇ ਅੱਜ ਦੇ ਦਿਨਾਂ ਦੇ ਵਿੱਚ ਸਾਨੂੰ ਦੱਸਣਾ ਕੀ ਚਾਹੀਦਾ? ਸਾਨੂੰ ਚਾਰੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਬਾਰੇ ਬੱਚਿਆਂ ਨੂੰ ਜਾਣੂ ਕਰਾਉਣਾ ਚਾਹੀਦਾ। ਮਨ ਭਰ ਆਉਂਦਾ ਉਹ ਦਿਨ ਯਾਦ ਕਰਕੇ ਵੀ ਕਿੰਨਾ ਤਸੀਹੇ ਸਹੇ ਹੋਣਗੇ। ਅਸੀਂ ਆਪਣੇ ਬੱਚੇ ਨੂੰ ਠੰਡ 'ਚ ਦੋ ਦੋ ਚਾਰ ਚਾਰ ਸਵੈਟਰ ਵੀ ਪਾ ਕੇ ਰੱਖਦੇ ਹਾਂ, ਜਰਾਬਾਂ ਵੀ। ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਉੱਪਰ ਸਾਰੀ ਰਾਤ ਬਿਨਾਂ ਕਿਸੇ ਕੰਬਲ ਤੋਂ ਗੁਜ਼ਾਰਨੀ।
ਧੰਨ ਹੈ ਉਹ ਦਾਦੀ ਮਾਂ, ਪਹਿਲਾਂ ਉਹਨਾਂ ਨੇ ਆਪਣਾ ਪਤੀ, ਫਿਰ ਆਪਣੇ ਪੋਤੇ, ਫਿਰ ਆਪਣਾ ਆਪ ਕੁਰਬਾਨ ਕਰ ਦਿੱਤਾ। ਤੁਸੀਂ ਨਾ ਇਸ ਚੀਜ਼ ਨੂੰ ਜਾਣ ਲਿਆ ਕਰੋ ਵੀ ਸਾਡਾ ਧਰਮ ਕਿੱਦਾਂ ਰੱਖਿਆ ਕੀਤੀ ਗਈ ਧਰਮ। ਅਸੀਂ ਘਰ ਦੇ ਵਿੱਚ ਨਿੱਕੀ ਨਿੱਕੀ ਗੱਲਾਂ, ਪਰਿਵਾਰ 'ਚ, ਸਮਾਜ 'ਚ ਉਹਨਾਂ ਗੱਲਾਂ ਨੂੰ ਲੈ ਕੇ ਚੱਲਦੇ ਜਾਂਦੇ ਹਾਂ। ਮਨ ਦੇ ਵਿੱਚ ਬੜੀ ਪੀੜਾ ਹੁੰਦੀ ਹੈ ਜਦ ਆਪਾਂ ਗੱਲ ਕਰ ਰਹੇ ਹਾਂ ਵੀ ਜਦੋਂ ਅੱਜ ਦਾ ਦਿਨ ਮੁਗਲ ਦਰਬਾਰ ਦੇ ਵਿੱਚ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਗਿਆ। ਮੈਂ ਦੁਪਹਿਰੇ ਭਾਬੀ ਮਾਂ ਨਾਲ ਗੱਲ ਕਰ ਰਿਹਾ ਸੀ, ਮੈਂ ਭਾਬੀ ਮਾਂ ਉਮਰ ਦੇਖੋ ਕਿੰਨੀ ਛੋਟੀ ਸੀ ਉਸ ਟਾਈਮ ਉਹਨਾਂ ਦੇ ਬੱਚਿਆਂ ਦੀ। ਆਪਾਂ ਨੌ ਸਾਲ ਦੇ, ਸੱਤ ਸਾਲ ਦੇ ਸਾਹਿਬਜ਼ਾਦੇ ਜਦੋਂ ਉਸ ਮੁਗਲ ਦਰਬਾਰ 'ਚ ਪੇਸ਼ ਹੁੰਦੇ ਨੇ, ਮੈਂ ਅੱਜ ਪੜ੍ਹ ਰਿਹਾ ਸੀ, ਕਹਿੰਦੇ ਗੇਟ ਨੂੰ ਬੰਦ ਕਰਕੇ ਛੋਟਾ ਦਰਵਾਜ਼ਾ ਖੋਲ੍ਹਿਆ ਗਿਆ ਕਿ ਉਹ ਝੁੱਕ ਕੇ ਅੰਦਰ ਆ। ਅੱਜ ਅਸੀਂ ਉਹ ਕੁਰਬਾਨੀ ਭੁੱਲੀ ਬੈਠੇ ਹਾਂ ਸਾਰੇ। ਮੁਗਲਾਂ ਦਾ ਅਤਿਆਚਾਰ, ਅੱਜ ਕੋਈ ਵੀ ਮੰਦਰ ਜਾਂ ਗੁਰਦੁਆਰਾ ਨਹੀਂ ਸੀ ਹੋਣਾ ਜੇ ਦਸਮ ਪਿਤਾ ਆਪਣੇ ਬੱਚਿਆਂ ਦੀ ਕੁਰਬਾਨੀ ਨਾ। ਸਾਨੂੰ ਉਸ ਪੀੜਾ ਨੂੰ ਆਪਣੇ ਆਪ ਤੇ ਲਾ ਕੇ ਦੇਖਣਾ ਚਾਹੀਦਾ ਹੈ ਵੀ ਕੀ ਅਸੀਂ ਆਪਣੇ ਬੱਚਿਆਂ ਦੀ ਕੁਰਬਾਨੀ ਦੇ ਸਕਦੇ ਹਾਂ ਧਰਮ ਲਈ? ਉਹ ਵੀ ਚਾਰ ਚਾਰ ਪੁੱਤਰਾਂ ਦੀ ਕੁਰਬਾਨੀ, ਪਹਿਲਾਂ ਪਿਤਾ ਫਿਰ ਪੁੱਤ। ਇਸ ਲਈ ਜੋ ਕੁਰਬਾਨੀ ਦਸਮ ਪਿਤਾ ਨੇ ਦਿੱਤੀ ਹੈ ਸਾਡੇ ਸਮਾਜ ਲਈ, ਉਹ ਕਿਸੇ ਵੀ ਸ਼ਬਦ ਜਾਂ ਕਿਸੇ ਵੀ ਚੀਜ਼ ਨਾਲ ਪੂਰੀ ਨਹੀਂ ਕੀਤੀ ਜਾ ਸਕਦੀ। ਅੱਜ ਤੋਂ ਪੰਜ ਹਜ਼ਾਰ ਸਾਲ ਬਾਅਦ ਵੀ ਆਹੀ ਜ਼ਿਕਰ ਹੋਏਗਾ ਵੀ ਜੇਕਰ ਗੁਰੂ ਸਾਹਿਬ ਕੁਰਬਾਨੀ ਨਾ ਦਿੰਦੇ, ਚਾਰੇ ਸਾਹਿਬਜ਼ਾਦੇ ਕੁਰਬਾਨੀ ਨਾ ਦਿੰਦੇ ਤਾਂ ਸਨਾਤਨ ਨਹੀਂ ਸੀ ਹੋਣਾ, ਕੋਈ ਮੰਦਰ ਗੁਰਦੁਆਰਾ ਨਹੀਂ ਸੀ ਹੋਣਾ। ਉਹਨਾਂ ਨੇ ਗੁਰੂ ਸਾਹਿਬ ਦੇ ਬੱਚਿਆਂ ਨੂੰ ਲਾਲਚ ਦਿੱਤਾ ਜਿੱਦਣ ਪਹਿਲੇ ਦਿਨ ਉਹਨਾਂ ਨੂੰ ਉੱਥੇ ਪੇਸ਼ ਕੀਤਾ ਗਿਆ। ਗਿਆਰ੍ਹਵਾਂ ਗਿਆਰਾਂ ਤੋਂ ਅੱਜ ਦੇ ਦਿਨ ਪੱਚੀ ਦਸੰਬਰ ਨੂੰ ਉਹਨਾਂ ਨੂੰ ਜਦੋਂ ਉੱਥੇ ਪੇਸ਼ ਕੀਤਾ ਗਿਆ, ਉਹਨਾਂ ਨੂੰ ਬੜੇ ਲਾਲਚ ਦਿੱਤੇ ਗਏ ਔਰ ਡਰਾਇਆ ਗਿਆ। ਤੁਸੀਂ ਇਸ ਚੀਜ਼ ਨੂੰ ਇਮੇਜੀਨੇਸ਼ਨ 'ਚ ਲੈ ਕੇ ਆਓ, ਜਦੋਂ ਬੱਚਿਆਂ ਨੂੰ ਦੀਵਾਰ 'ਚ ਚਿਣਿਆ ਜਾ ਰਿਹਾ ਹੋਵੇਗਾ, ਵਾਹਿਗੁਰੂ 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 ਦੀ ਆਵਾਜ਼ ਆ ਰਹੀ ਸੀ। ਕਿੰਨਾ ਲਈ? ਸਾਡੇ ਲਈ। ਸਾਡਾ ਧਰਮ ਰੱਖਿਆ ਰਹਿ ਜੇ, ਆਉਣ ਵਾਲੀ ਜਨਰੇਸ਼ਨ ਇੱਕ ਸੁੱਖ ਦਾ ਸਾਹ ਲੈ ਸਕੇ। ਔਰ ਅਸੀਂ ਬੱਚਿਆਂ ਨੂੰ ਕੀ ਸਿਖਾ ਰਹੇ ਹਾਂ? ਟੋਪੀਆਂ ਪਾ ਕੇ। ਮੈਂ ਵਿਰੋਧ ਨਹੀਂ ਕਿਸੇ ਧਰਮ ਦਾ ਕਰ ਰਿਹਾ, ਪਰ ਘੱਟੋ ਘੱਟ ਅੱਜ ਦੇ ਦਿਨ ਜਿਹੜੇ ਆਹ ਕਹਿੰਦੇ ਨਾ ਸ਼ਰਧਾ ਦੇ ਦਿਨ, ਤੁਸੀਂ ਦੇਖੋ ਵੀ ਹਿੰਦੂ ਸਿੱਖ ਏਕਤਾ, ਇੱਕ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਜਦੋਂ ਦੁੱਧ ਪਿਲਾਇਆ ਦੋਨਾਂ ਬੱਚਿਆਂ ਨੂੰ, ਜਦੋਂ ਉਹਨਾਂ ਮੁਗਲਾਂ ਨੂੰ ਪਤਾ ਲੱਗਿਆ ਵੀ ਇਹਨਾਂ ਨੇ ਦੁੱਧ ਪਿਲਾਇਆ, ਉਹਦੇ ਸਾਹਮਣੇ ਉਹਨਾਂ ਬੱਚੇ ਨੂੰ ਕੋਹਲੂ 'ਚ ਪਹਿਲਾਂ ਲੱਤਾਂ ਵਾਲੇ ਪਾਸੇ ਪਾਇਆ, ਉਹਨੂੰ ਕਿਹਾ ਤੂੰ ਇਸਲਾਮ ਕਬੂਲ ਲਾ, ਉਹ ਨਹੀਂ ਮੰਨਿਆ। ਪਹਿਲਾਂ ਉਹਦਾ ਬੱਚਾ ਕੋਹਲੂ ਚੋਂ ਕੱਢਿਆ ਗਿਆ, ਫਿਰ ਉਹਦੀ ਮਾਤਾ, ਫਿਰ ਉਹਦੀ ਪਤਨੀ। ਬਾਬਾ ਮੋਤੀ ਰਾਮ ਜੀ ਦੀ ਇੰਨੀ ਵੱਡੀ ਕੁਰਬਾਨੀ, ਸਿਰਫ ਦੋ ਗਲਾਸ ਦੁੱਧ ਦਾ ਬਦਲਾ ਆਪਣੇ ਪੂਰੇ ਪਰਿਵਾਰ ਦਾ ਖੂਨ ਦੇ ਕੇ ਉਹਨਾਂ ਨੇ ਪੂਰਾ ਕੀਤਾ। ਜਦੋਂ ਛੋਟੇ ਸਾਹਿਬਜ਼ਾਦੇ ਸ਼ਹੀਦੀ ਪਾ ਲਈ, ਮਾਤਾ ਜੀ ਨੇ ਸ਼ਹੀਦੀ ਪਾ ਲਈ, ਸੰਸਕਾਰ ਦੀ ਜਗ੍ਹਾ ਮੁਗਲਾਂ ਨੇ ਇੱਕ ਸ਼ਰਤ ਰੱਖੀ ਵੀ ਜਿੰਨੀ ਜ਼ਮੀਨ ਤੈਨੂੰ ਚਾਹੀਦੀ ਹੈ। ਟੋਡਰਮਲ ਟੋਡਰਮਲ ਆਪਣੇ ਘਰੇ ਜਾਂਦਾ ਹੈ, ਆਪਣੀ ਪਤਨੀ ਤੇ ਆਪਣੇ ਭਰਾ ਨੂੰ ਕਹਿੰਦਾ ਹੈ ਵੀ ਆਪਾਂ ਗੁਰੂ ਸਾਹਿਬ ਦੇ ਆਸ਼ੀਰਵਾਦ ਆਪਣੇ ਪਰਿਵਾਰ ਤੇ, ਉਹਨਾਂ ਨੇ ਆਪਣੇ ਲਈ ਕੁਰਬਾਨੀ ਦਿੱਤੀ ਹੈ, ਆਪਣੇ ਧਰਮ ਲਈ ਕੁਰਬਾਨੀ ਦਿੱਤੀ ਹੈ। ਉਹਨਾਂ ਘਰੇ ਜਿੰਨਾ ਵੀ ਹੀਰੇ ਜਵਾਹਰਾਤ ਜੋ ਵੀ ਸੋਨਾ ਪਿਆ ਸੀ, ਕਹਿੰਦੇ ਉਹ ਉਸ ਟਾਈਮ ਹੀਰੇ ਦੇ ਕੇ ਉਹਨਾਂ ਨੇ ਮੋਹਰਾਂ ਲਈਆਂ। ਅਠੱਤਰ ਹਜ਼ਾਰ ਮੋਹਰਾਂ ਜ਼ਮੀਨ ਤੇ ਵਿਛਾ ਕੇ ਉਹ ਸੰਸਕਾਰ ਦੀ ਜਗ੍ਹਾ ਦਿੱਤੀ। ਜਦੋਂ ਮੈਂ ਸ਼ਾਮੀ ਪੜ੍ਹ ਰਿਹਾ ਸੀ, ਕਹਿੰਦੇ ਇੱਕ ਪਾਸੇ ਮਾਤਾ ਜੀ ਦੇ ਨਾਲ ਛੋਟੇ ਸਾਹਿਬਜ਼ਾਦੇ ਤੇ ਦੂਜੇ ਪਾਸੇ ਵੱਡੇ ਸਾਹਿਬਜ਼ਾਦੇ ਤੇ ਮਾਤਾ ਜੀ ਵਿੱਚ ਰੱਖ ਕੇ ਜੋ ਸੰਸਕਾਰ ਕੀਤਾ ਗਿਆ। ਟੋਡਰਮਲ ਜੀ ਜਿਹੜਾ ਭਰਾ ਸੀ, ਉਹਨੇ ਕਿਹਾ ਵੀ ਘੱਟੋ ਘੱਟ ਚੰਦਨ ਦੀ ਲੱਕੜੀ ਨਾਲ ਅਸੀਂ ਕਰਾਂਗੇ। ਦੇਖੋ, ਅਸੀਂ ਇਸ ਜਗ੍ਹਾ ਤੇ ਬੈਠੇ ਹਾਂ, ਮੈਂ ਬਾਰ-ਬਾਰ ਕਹਿੰਦਾ ਵੀ ਮਾਂ ਬਗਲਾਮੁਖੀ ਪਰਿਵਾਰ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਹੈ। ਉਹਦੀ ਜਿੰਦੀ ਜਾਗਦੀ ਐਗਜ਼ਾਮਪਲ ਭਾਬੀ ਮਾਂ ਬੈਠੇ ਨੇ। ਅਸੀਂ ਇੱਕ ਹਿੰਦੂ ਸਿੱਖ ਪਰਿਵਾਰ ਚੋਂ ਦੋਨਾਂ ਪਰਿਵਾਰਾਂ ਦੀ ਸੇਵਾ ਦਿੱਤੀ ਮਾਤਾ ਰਾਣੀ ਨੇ ਸਾਨੂੰ। ਸਾਨੂੰ ਧਰਮ ਨਾਲ ਲੜਾਇਆ ਜਾ ਰਿਹਾ ਕਿ ਐਸੀਆਂ ਵਿਦੇਸ਼ੀ ਤਾਕਤਾਂ ਜਿਹੜੀ ਭ੍ਰਮ ਫੈਲਾ ਰਹੀਆਂ ਨੇ। ਅਸੀਂ ਉਹ ਦਿਨ ਭੁੱਲ ਗਏ ਜਿਨ੍ਹਾਂ ਮੁਗਲਾਂ ਨੇ ਸਾਡੇ ਬੱਚਿਆਂ ਨੂੰ ਸ਼ਹੀਦ ਕੀਤਾ ਸੀ, ਅੱਜ ਉਹਨਾਂ ਨੂੰ ਚੰਗਾ ਸਮਝਦੇ ਹਾਂ। ਉਹਨਾਂ ਦੀ ਨਿਗਾਹ 'ਚ ਅਸੀਂ ਕਾਫਰ ਹਾਂ, ਪਰ ਸਾਡੀ ਨਿਗਾਹ ਦੇ ਵਿੱਚ ਅਸੀਂ ਕਹਿੰਦੇ ਹਾਂ ਸਰਵ ਧਰਮ ਦਾ ਅਸੀਂ ਸਨਮਾਨ ਕਰਦੇ ਹਾਂ। ਦੇਖੋ ਕਿੰਨੀ ਵੱਡੀ ਕੁਰਬਾਨੀ। ਉੱਥੇ ਵੀ ਜਦੋਂ ਗੁਰੂ ਤੇਗ ਬਹਾਦਰ ਜੀ ਕੁਰਬਾਨੀ ਦੇ ਰਹੇ ਨੇ ਕਸ਼ਮੀਰੀ ਪੰਡਤਾਂ ਲਈ, ਜਦੋਂ ਗੁਰੂ ਸਾਹਿਬ ਦੇ ਬੱਚੇ ਸ਼ਹੀਦ ਹੋ ਰਹੇ ਨੇ ਧਰਮ ਦੀ ਰੱਖਿਆ ਲਈ, ਬਾਬਾ ਮੋਤੀ ਰਾਮ ਮਹਿਰਾ ਜੀ, ਟੋਡਰਮਲ ਜੀ, ਉਹ ਦੇਖੋ ਹਿੰਦੂ ਸਿੱਖ ਦਾ ਇੱਕ ਕੰਬੀਨੇਸ਼ਨ ਚੱਲਦਾ ਆ ਰਿਹਾ। ਪਰ ਹੁਣ ਕੁਝ ਸ਼ਰਾਰਤੀ ਤੱਤਵ ਜਾਂ ਕੋਈ ਸੋਸ਼ਲ ਮੀਡੀਆ ਦੇ ਐਸੇ ਲੋਕ ਜਿਹੜੇ ਸਾਨੂੰ ਦੋਨਾਂ ਧਰਮਾਂ ਨੂੰ ਵੱਖ ਕਰਨ ਦੀ ਕੋਸ਼ਿਸ਼ ਕਰਦੇ। ਨੌ ਮਾਸ ਦਾ ਰਿਸ਼ਤਾ ਹੈ ਸਾਡਾ, ਸਾਨੂੰ ਜਾਣਨਾ ਚਾਹੀਦਾ ਹੈ। ਸਾਡਾ ਵਿਵਹਾਰ, ਸਾਡੇ ਆਚਰਣ 'ਚ ਧਰਮ ਆਉਣਾ ਚਾਹੀਦਾ। ਬੰਦਾ ਧਰਮੀ ਹੋਏਗਾ, ਉਹ 'ਚ ਨਿਮਰਤਾ ਵੀ ਆਏਗੀ, ਝੁਕੇਗਾ ਕਿਸੇ ਨਾ ਕਿਸੇ ਗੱਲ ਤੇ ਆ ਕੇ ਝੁਕ ਜਾਏਗਾ, ਕਿੰਨਾ ਹੀ ਉਹ ਗੁੱਸੇ 'ਚ ਕਿਉਂ ਨਾ ਹੋਵੇ। ਮੈਂ ਇਸ ਵਿਆਸਪੀਠ ਤੋਂ ਕਹਿੰਦਾ, ਅਸੀਂ ਗ੍ਰਸਤੀ ਹਾਂ, ਅਸੀਂ ਨਿੱਕੀ ਨਿੱਕੀ ਗੱਲਾਂ ਦੇ ਵਿੱਚ ਆਪਣੇ ਜੀਵਨ ਨੂੰ ਉਲਝਾ ਲੈਂਦੇ ਹਾਂ। ਸਾਨੂੰ ਸਿੱਖਣ ਦੀ ਲੋੜ ਹੈ। ਮੈਂ ਤਾਂ ਹਮੇਸ਼ਾ ਇੱਕ ਮੰਗ ਕਰਦਾ, ਜੇ ਭਾਰਤ ਦੇਸ਼ ਦਾ ਕਿਸੇ ਨੂੰ ਰਾਸ਼ਟਰਪਿਤਾ ਕਹਿਲਾਉਣ ਦਾ ਹੱਕ ਹੈ, ਉਹ ਸਿਰਫ ਤੇ ਸਿਰਫ ਦਸਮ ਪਿਤਾ ਨੂੰ ਹੈ। ਜੇ ਸਰਕਾਰ ਇਸ ਚੀਜ਼ ਨੂੰ, ਕਿਉਂਕਿ ਯੋਗੀ ਆਦਿੱਤਿਆਨਾਥ ਜੀ ਬਹੁਤ ਜ਼ੋਰ ਨਾਲ ਲੱਗੇ ਹੋਏ ਨੇ, ਰਾਸ਼ਟਰਪਿਤਾ ਘੋਸ਼ਿਤ ਕੀਤਾ ਜਾਵੇ ਦਸਮ ਪਿਤਾ ਨੂੰ, ਉਹ ਹੱਕਦਾਰ ਨੇ ਰਾਸ਼ਟਰਪਿਤਾ ਕਹਿਲਾਉਣ ਦੇ, ਜਿਨ੍ਹਾਂ ਨੇ ਆਪਣਾ ਬਾਪ, ਪੁੱਤਰ ਸਭ ਕੁਝ ਵਾਰ ਦਿੱਤਾ। ਔਰ ਰਾਜਨੀਤੀ ਲੋਕ ਰਾਸ਼ਟਰਪਿਤਾ ਰਾਸ਼ਟਰਪਿਤਾ ਕਿਸੇ ਹੋਰ ਨੂੰ ਕਰੀ ਜਾਂਦੇ। ਇਸ ਲਈ ਅੱਜ ਦੇ ਮਨ ਦੇ ਵਿੱਚ ਬੈਠ ਕੇ ਇੱਕ ਅਰਦਾਸ ਜ਼ਰੂਰ ਕਰਨਾ, ਹੇ ਮਾਂ, ਅਸੀਂ ਵੀ ਆਪਣੇ ਬੱਚਿਆਂ ਨੂੰ ਧਰਮ ਨਾਲ ਜੋੜੀਏ। ਅਸੀਂ ਦਸਮ ਪਿਤਾ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਆਪਣੇ ਬੱਚਿਆਂ ਨੂੰ ਧਰਮੀ ਤਾਂ ਬਣਾਈਏ ਘੱਟੋ ਘੱਟ। ਕਿੱਡੀ ਵੱਡੀ ਗੱਲ ਹੈ ਜਦੋਂ ਅੱਜ ਦੇ ਦਿਨ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਮੁਗਲ ਦਰਬਾਰ 'ਚ ਪੇਸ਼ ਕੀਤਾ ਜਾਣਾ ਸੀ, ਤਾਂ ਦਾਦੀ ਮਾਂ ਉਹਨਾਂ ਨੂੰ ਕਹਿੰਦੀ ਆ, ਪੁੱਤ ਲਾਜ ਰੱਖਣੀ ਹੈ, ਤੁਸੀਂ ਆਪਣੇ ਦਾਦੇ ਦੀ ਲਾਜ ਰੱਖਣੀ ਹੈ, ਉੱਥੇ ਜਾ ਕੇ ਡਰਨਾ ਨਹੀਂ, ਝੁਕਣਾ ਨਹੀਂ। ਉਹ ਛੋਟੇ ਬੱਚਿਆਂ ਦੀ ਬੁਲੰਦ ਆਵਾਜ਼ ਅੱਜ ਪੂਰੇ ਬ੍ਰਹਮਾਂਡ 'ਚ ਗੂੰਜ ਰਹੀ ਹੈ। ਜਦੋਂ ਉਹਨਾਂ ਨੂੰ ਦਰਬਾਰ ਚਿਣਿਆ ਜਾ ਰਿਹਾ ਸੀ, ਦਰਬਾਰ ਦੇ ਵਿੱਚ ਛੋਟੇ ਸਾਹਿਬਜ਼ਾਦੇ ਪਹਿਲਾਂ ਮੁਸਕਰਾਉਂਦੇ ਹੋਏ ਵੱਡੇ ਸਾਹਿਬਜ਼ਾਦੇ ਵੱਲ ਦੇਖ ਰਹੇ ਨੇ, ਮੈਂ ਤੁਹਾਡੇ ਨਾਲੋਂ ਪਹਿਲਾਂ ਸ਼ਹਾਦਤ ਦੇ ਰਿਹਾ। ਅੱਖਾਂ 'ਚ ਅੱਥਰੂ ਨਹੀਂ ਸੀ, ਜਜ਼ਬਾਤ ਸੀ, ਖੁਸ਼ੀ ਸੀ। ਔਰ ਅੱਜ ਦੇ ਟਾਈਮ 'ਚ ਅਸੀਂ ਆਪਣੇ ਬੱਚਿਆਂ ਨੂੰ ਸਤਮਾਰਗ ਦੇ ਰਾਹ ਤੇ ਨਹੀਂ ਪਾ ਰਹੇ। ਅੱਜ ਘਰ ਦੇ ਕਲੇਸ਼ ਨੇ, ਬੱਚਿਆਂ ਬੱਚੀਆਂ ਦੇ ਕਲੇਸ਼ ਨੇ। ਜੇਕਰ ਧਰਮੀ ਹੋਣਗੇ, ਉਹਨਾਂ ਨੂੰ ਝੁਕਣਾ ਆਏਗਾ। ਜੇਕਰ ਗਲਤੀ ਕਰਕੇ ਮਾਫੀ ਮੰਗ ਲੈਣਾ, ਝੁਕ ਜਾਣਾ ਕੋਈ ਗੁਨਾਹ ਨਹੀਂ ਹੈ। ਇਸ ਲਈ ਕਿੰਨੀ ਕਿਰਪਾ ਉਹਨਾਂ ਨੇ ਸਾਡੇ ਤੇ ਕੀਤੀ ਤੇ ਅਸੀਂ ਉਸ ਕਿਰਪਾ ਨੂੰ ਸੰਭਾਲ ਪਾਏ। ਮਨ ਦੇ ਵਿੱਚ ਦਰਦ ਹੁੰਦਾ, ਅੱਖਾਂ ਮਨ ਭਰ ਆਉਂਦਾ ਜਦੋਂ ਅਸੀਂ ਇਹ ਗੱਲ ਨੂੰ ਸੋਚਦੇ ਹਾਂ, ਮਨ ਦੇ ਵਿੱਚ ਲੈ ਕੇ ਆ ਰਹੇ ਹਾਂ, ਜਦੋਂ ਬੱਚੇ ਚਿਣੇ ਜਾ ਰਹੇ ਸੀ ਸਾਹਿਬਜ਼ਾਦੇ, ਦਮ ਘੁੱਟਣਾ, ਜਦੋਂ ਦੀਵਾਰ ਗਿਰੀ, ਉਹਨਾਂ ਮੁਗਲਾਂ ਨੇ ਉਸ ਦੀਵਾਰ ਨੂੰ ਇਕੱਠਾ ਨਹੀਂ ਕੀਤਾ, ਛੱਡ ਦਿੱਤਾ ਲੋਕਾਂ ਨੂੰ ਡਰਾਉਣ ਵਾਸਤੇ। ਉਹਦਾ ਉਲਟਾ ਕੰਮ ਹੋਇਆ। ਜਦੋਂ ਸੰਗਤ ਨੂੰ ਪਤਾ ਲੱਗਿਆ, ਉੱਥੋਂ ਜਦੋਂ ਮੱਥਾ ਟੇਕਣ ਆਏ, ਉੱਥੇ ਵਾਹਿਗੁਰੂ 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 ਦੀ ਆਵਾਜ਼ ਸੁਣਾਈ ਦੇਣ। ਸੰਗਤ ਆ ਕੇ ਉਹਨੂੰ ਪ੍ਰਣਾਮ ਕਰਨ ਲੱਗੀ। ਸ਼ਹੀਦਾਂ ਦਾ ਸਥਾਨ, ਉਹ ਧਰਤੀ ਫਤਿਹਗੜ੍ਹ ਸਾਹਿਬ ਦੀ, ਸਰਹੰਦ ਦੀ ਧਰਤੀ। ਆ ਜਿਹੜੇ ਹੁਣ ਦਿਨ ਚੱਲ ਰਹੇ ਨੇ, ਉਧਰ ਦੇ ਲੋਕ ਕੋਈ ਵੀ ਖੁਸ਼ੀ ਨਹੀਂ ਮਨਾਉਂਦੇ, ਪਰ ਅਸੀਂ ਵੈਸਟਰਨ ਕਲਚਰ ਨਾਲ ਅਟੈਕਟ ਹੁੰਦੇ ਹੋਏ ਅੱਜ ਬੜਾ ਪੀੜਾ ਹੁੰਦੀ ਜੋ ਰਸਤੇ 'ਚ ਆ ਰਹੇ ਸੀ। ਅਸੀਂ ਆਪਣੇ ਬੱਚਿਆਂ ਨੂੰ ਪਗੜੀ ਦਾ ਸੰਸਕਾਰ ਦੇਣ ਦੀ ਬਜਾਏ ਟੋਪੀ ਦਾ ਸੰਸਕਾਰ ਦੇ। ਸਾਡਾ ਸੈਂਟਾ ਕਲੌਕ ਨਹੀਂ ਹੈ, ਸਾਡਾ ਦਸਮ ਪਿਤਾ ਹੈ। ਸਾਡੇ ਭਗਵਾਨ ਸ਼੍ਰੀ ਰਾਮ ਨੇ, ਭਗਵਾਨ ਸ਼੍ਰੀ ਕ੍ਰਿਸ਼ਨ ਨੇ, ਸਾਡੇ ਇਹ ਆਈਡੀਅਲ। ਸਾਨੂੰ ਅੱਜ ਇੱਕ ਸੰਕਲਪ ਲੈ ਕੇ ਜਾਣਾ, ਅਸੀਂ ਆਪਣੇ ਬੱਚਿਆਂ ਨੂੰ ਆਹ ਜਿਹੜੇ ਦਿਨ ਨੇ ਅਠਾਈ ਤਰੀਕ ਤੱਕ, ਇਹਨਾਂ ਤਿੰਨ ਦਿਨਾਂ ਦੇ ਵਿੱਚ ਦਸਮ ਪਿਤਾ ਦੇ ਬਾਰੇ, ਉਹਨਾਂ ਚਾਰੇ ਸਾਹਿਬਜ਼ਾਦਿਆਂ ਬਾਰੇ ਜ਼ਰੂਰ ਜਾਣੂ ਕਰਾਉਣਾ। ਅੱਜ ਮੇਰੀ ਇਹ ਪ੍ਰਾਰਥਨਾ, ਅੱਜ ਦੀ ਇਹ ਬੀਜ ਮੰਤਰ ਦੀ ਮਾਲਾ ਗੁਰੂ ਸਾਹਿਬ ਦੇ ਚਰਨਾਂ 'ਚ ਅਰਪਿਤ ਹੈ ਔਰ ਮੈਂ ਅਰਦਾਸ ਮੰਗਦਾ ਗੁਰੂ ਸਾਹਿਬ ਤੋਂ, ਘੱਟੋ ਘੱਟ ਸਾਡਾ ਮਾਂ ਬਗਲਾਮੁਖੀ ਪਰਿਵਾਰ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਬਣਿਆ ਰਹੇ, ਨਜ਼ਰ ਨਾ ਲੱਗੇ ਸਾਡੇ ਮਾਂ ਬਗਲਾਮੁਖੀ ਪਰਿਵਾਰ ਨੂੰ। ਇੱਥੇ ਕਦੀ ਵੀ ਕੋਈ ਐਸੀ ਗੱਲ ਨਾ ਹੋਵੇ ਜਿੱਥੇ ਸਾਡਾ ਆਪਸੀ ਭਾਈਚਾਰਕ ਸਾਂਝ।